ਪਿੰਡ ਘੋਲੀਆ ਕਲਾਂ ਵਿੱਚ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਯਾਦ ਵਿੱਚ ਚੌਥਾ ਸਾਲਾਨਾ ਮੇਲਾ ਕਰਵਾਇਆ ਗਿਆ, ਜਿਸ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਹਾਜ਼ਰੀ ਲਗਵਾਈ ਅਤੇ ਮੇਲੇ ਦੀ ਰੌਣਕ ਨੂੰ ਵਧਾਇਆ। ਇਹ ਮੇਲਾ ਪਿੰਡ ਦੀ ਨਗਰ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚੜ੍ਹਿਆ। ਮੇਲੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਕਈ ਕਲਾਕਾਰਾਂ ਨੇ ਆਪਣੀ ਆਪਣੀ ਹਾਜ਼ਰੀ ਲਗਵਾਈ ਅਤੇ ਬਾਬਾ ਖੇਤਰਪਾਲ ਜੀ ਦਾ ਗੁਣਗਾਨ ਕੀਤਾ। ਅਖੀਰ ਵਿੱਚ ਮੇਲਾ ਕਮੇਟੀ ਦੇ ਪ੍ਰਧਾਨ ਕਾਕਾ ਸਹੋਤਾ ਤੇ ਮੁੱਖ ਸੇਵਾਦਾਰ ਬਾਬਾ ਦਾਰਾ ਸਿੰਘ ਜੀ ਅਤੇ ਦਰਸ਼ਨ ਘੋਲੀਆ, ਗੁਰਸੇਵਕ ਘੋਲੀਆ, ਜਗਦੇਵ ਸਿੰਘ, ਵਰਿੰਦਰ ਸੇਖੋਂ, ਸੰਦੀਪ ਸੇਖੋਂ, ਓਂਕਾਰ ਸਿੰਘ, ਗੁਰਭੇਜ ਸਿੰਘ, ਬੱਬੂ ਕਾਲਾ, ਸ਼ਨੀ ਸੋਤਾ, ਕੌਰਾ, ਭਜਨ ਸਿੰਘ ਵੱਲੋਂ ਮੇਲੇ ਦੀ ਰੌਣਕ ਵਧਾਉਣ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ।
ਵਕਰਤੁੰਡ ਮਹਾਕਾय ਸੂਰਯਕੋਟि ਸਮప్ਰਭਾ, ਨਿਰਵਿਘਨਮ ਕੁਰੂ ਮੇ ਦੇਵਾ ਸਰਵਕਾਰੇਸ਼ੁ ਸਰਵਦਾ। ਵਕਰਤੁੰਡ ਮਹਾਕਾय ਸੂਰਯਕੋਟि ਸਮప్ਰਭਾ, ਨਿਰਵਿਘਨਮ ਕੁਰੂ ਮੇ ਦੇਵਾ ਸਰਵਕਾਰੇਸ਼ੁ ਸਰਵਦਾ। ਵਕਰਤੁੰਡ ਮਹਾਕਾय ਸੂਰਯਕੋਟि ਸਮప్ਰਭਾ, ਨਿਰਵਿਘਨਮ ਕੁਰੂ ਮੇ ਦੇਵਾ ਸਰਵਕਾਰੇਸ਼ੁ ਸਰਵਦਾ। ਸਰਵਕਾਰੇਸ਼ੁ ਸਰਵਦਾ, ਸਰਵਕਾਰੇਸ਼ੁ ਸਰਵਦਾ, ਸਰਵਕਾਰੇਸ਼ੁ ਸਰਵਦਾ, ਸਰਵਕਾਰੇਸ਼ੁ ਸਰਵਦਾ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਲਾਲ ਨੂੰ, ਮਨਾਂ 'ਚ ਵਸਾਈਏ ਛੱਡ ਜੱਗ ਦੇ ਖਿਆਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਜੈ ਹੋ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ ਭੋਗ ਲੱਡੂਆਂ ਦਾ ਲਾ ਲਈਏ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ ਭੋਗ ਲੱਡੂਆਂ ਦਾ ਲਾ ਪੂਜੀਏ ਧਿਆਈਏ ਰੂਪ ਤੱਕੀਏ ਕਮਾਲ ਨੂੰ, ਮਨਾਂ 'ਚ ਵਸਾਈਏ ਛੱਡ ਜੱਗ ਦੇ ਖਿਆਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ ਭੋਗ ਲੱਡੂਆਂ ਦਾ ਲਾ ਲਈਏ। ਪੂਜੀਏ ਧਿਆਈਏ ਰੂਪ ਤੱਕੀਏ ਕਮਾਲ ਨੂੰ, ਮਨਾਂ 'ਚ ਵਸਾਈਏ ਛੱਡ ਜੱਗ ਦੇ ਖਿਆਲ। ਛੋਟੀ ਜਿਹੀ ਕੰਨਿਆ ਆ ਜਾ, ਚੁੰਨੀ ਦੋ ਜੀ, ਚੁੰਨੀ ਹੈ ਦੇ ਦੋ, ਹਾਰ ਹੀ ਦੇ ਦੋ, ਹਾਰ ਹੀ ਦੇ ਦੋ ਜੀ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ।
ਸੋ ਚੈਨਲ ਨਾਲ ਜੁੜੇ ਹੋਏ ਸਾਰੇ ਦੋਸਤਾਂ ਦਾ ਅਤੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਅੱਜ ਮੈਂ ਥੋੜ੍ਹੀ ਜਿਹੀ ਬੇਨਤੀਆਂ ਕਰਾਂਗਾ, ਜੋ ਕਿ ਅਸੀਂ ਬਾਬਾ ਖੇਤਰਪਾਲ ਜੀ ਦਾ ਮੇਲਾ ਪਿੰਡ ਘੋਲੀਆ ਕਲਾਂ ਵਿਖੇ ਚੌਥਾ ਮੇਲਾ ਮਨਾ ਰਹੇ ਹਾਂ। ਸੋ ਇਹ ਮੇਲਾ ਸਮੂਹ ਨਗਰ ਦੇ ਸਹਿਯੋਗ ਨਾਲ ਔਰ ਬਾਬਾ ਖੇਤਰਪਾਲ ਕਮੇਟੀ ਦੇ ਮੈਂਬਰ ਜੋ ਕਿ ਸਾਰੇ ਮੇਰੇ ਨਾਲ ਖੜੇ ਆ, ਸੋ ਉਹਨਾਂ ਦੇ ਸਹਿਯੋਗ ਨਾਲ ਦਿਨ ਰਾਤ ਉਹਨਾਂ ਦੀ ਪੰਦਰਾਂ ਦਿਨ ਦੀ ਮਿਹਨਤ ਦੇ ਨਾਲ ਇਹ ਮੇਲਾ ਅੱਜ ਸਫਲ ਹੋਇਆ। ਸੋ ਇਹ ਮੇਲਾ ਸਾਰਿਆਂ ਦਾ ਸਰਬ ਸਾਂਝਾ ਮੇਲਾ, ਇਹਦੇ ਵਿੱਚ ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ, ਜਾਤਾਂ ਗੋਤਾਂ ਧਰਮਾਂ ਨੂੰ ਛੱਡ ਕੇ ਇਸ ਮੇਲੇ ਦਾ ਆਨੰਦ ਮਾਣਦੇ ਆ। ਸੋ ਬਾਈ ਰਾਜਾ ਜੀ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ ਮੇਲੇ ਵਿੱਚ ਸ਼ਿਰਕਤ ਕੀਤੀ ਹੈ। Thank you ਰਾਜਾ ਜੀ।
ਧੰਨ ਧੰਨ ਬਾਬਾ ਖੇਤਰਪਾਲ ਜੀ। ਅੱਜ ਪਿੰਡ ਘੋਲੀਆ ਕਲਾਂ ਦੇ ਵਿੱਚ ਚੌਥਾ ਭੰਡਾਰਾ ਕੀਤਾ ਜਾ ਰਿਹਾ, ਸਾਰੇ ਨਗਰ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਜੋ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜੋ ਕਿ ਸੰਗਤਾਂ ਦੇ ਨਾਲ ਦੇ ਰਲ ਕੇ ਇਹ ਭੰਡਾਰਾ ਕੀਤਾ ਗਿਆ। ਉਹਦੇ ਵਿੱਚ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਹਰ ਸਾਲ ਸਹਿਯੋਗ ਦਿੰਦੇ ਨੇ। ਇਸ ਕਰਕੇ ਘੋਲੀਆ ਕਲਾਂ ਦੇ ਜੋ ਵੀ ਨੌਜਵਾਨ ਹੈ, ਉਹ ਨਸ਼ੇ ਤੋਂ ਉੱਧਰੋਂ ਹੋ ਕੇ ਇੱਧਰ ਕਮੇਟੀ ਦੇ ਨਾਲ ਜੁੜ ਰਹੇ ਨੇ। ਇਸ ਕਰਕੇ ਬਹੁਤ ਵਧੀਆ ਗੱਲ ਹੈ, ਕਿਉਂਕਿ ਜੇਕਰ ਨਸ਼ੇ ਦਾ ਇੱਥੋਂ ਜੂੜ ਵੱਢਿਆ ਜਾਵੇ ਤਾਂ ਇਸ ਕਮੇਟੀ ਦੇ ਨਾਲ ਜੁੜਨ, ਕਿਉਂਕਿ ਫਿਰ ਇਸ ਦੇ ਨਾਲ ਬਹੁਤ ਵਧੀਆ ਸਹਿਯੋਗ ਦੇ ਦੇਣਗੇ, ਇਹਦੇ ਨਾਲ ਨਸ਼ੇ ਵੀ ਉਹਦੇ ਨਾਲ ਘਟਣਗੇ। ਇਸ ਕਰਕੇ ਜਾਂਦਾ ਵੀ ਕਮੇਟੀ ਇੱਕ ਬਹੁਤ ਪ੍ਰਬੰਧਕ ਕਮੇਟੀ ਬਹੁਤ ਵਧੀਆ ਕਮੇਟੀ, ਜੋ ਕਿ ਇਹਨਾਂ ਨੇ ਏਡਾ ਵੱਡਾ ਪ੍ਰਬੰਧ ਹਰ ਸਾਲ ਕਰਦੇ ਆ ਜੀ। ਇਸ ਕਰਕੇ ਸਾਰਿਆਂ ਦਾ, ਨਗਰ ਦਾ, ਜਿਹੜੀਆਂ ਇੱਥੇ ਆਈਆਂ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਅਤੇ ਦੂਰੋਂ ਨੇੜੇ ਤੋਂ ਕਲਾਕਾਰ ਆਏ ਆ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਧੰਨ ਧੰਨ ਖੇਤਰਪਾਲ ਜੀ, ਧੰਨ ਧੰਨ ਖੇਤਰਪਾਲ।
ਹਾਂਜੀ, ਪਿੰਡ ਘੋਲੀਆ ਕਲਾਂ ਤੇ ਚੌਥਾ ਵਿਸ਼ਾਲ ਭੰਡਾਰਾ ਬਾਬਾ ਖੇਤਰਪਾਲ ਜੀ ਦੀ ਜਗ੍ਹਾ ਤੇ ਕਰਵਾ ਰਹੇ ਹਾਂ। ਇਹਦੇ ਵਿੱਚ ਸਾਨੂੰ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ, ਖਾਸ ਕਰਕੇ ਜਿਹੜੇ ਸਾਡਾ ਯੂਥ ਵਰਗ ਆ, ਨੌਜਵਾਨ ਆ, ਇਹਨਾਂ ਦਾ ਬਹੁਤ ਜ਼ਿਆਦਾ ਸਾਡੇ ਨਾਲ ਸਹਿਯੋਗ ਆ ਜੀ। ਜੋ ਜਗ੍ਹਾ 'ਤੇ ਅਸੀਂ ਅੱਜ ਮੇਲਾ ਕਰਵਾ ਰਹੇ ਹਾਂ, ਇਸ ਜਗ੍ਹਾ 'ਤੇ ਪਹਿਲਾਂ ਬਹੁਤ ਜ਼ਿਆਦਾ ਰੂੜੀਆਂ ਹੁੰਦੀਆਂ ਸੀਗੀਆਂ, ਬੜਾ ਗੰਦ ਹੁੰਦਾ ਸੀ। ਇਹ ਪਿੰਡ ਦੇ ਨੌਜਵਾਨਾਂ ਨੇ ਸਾਰਿਆਂ ਨੇ ਰਲ ਕੇ ਇਹ ਜਗ੍ਹਾ ਨੂੰ ਸਾਫ਼ ਸੁਥਰਾ ਬਣਾਇਆ। ਇਸ ਜਗ੍ਹਾ 'ਤੇ ਅੱਜ ਤੁਹਾਡੀ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਵਧੀਆ ਰੌਣਕਾਂ ਲੱਗੀਆਂ, ਵਧੀਆ ਮੇਲਾ ਚੱਲ ਰਿਹਾ ਏ। ਇਹ ਸਾਰੇ ਆਪਣਾ ਜਿਹੜਾ ਯੂਥ ਵਰਗ ਆ, ਨੌਜਵਾਨ ਵਰਗ ਆ, ਇਹ ਚੀਜ਼ ਤੋਂ ਬਿਆਨ ਕਰ ਸਕਦਾ ਵੀ ਅਸੀਂ ਕੁਛ ਵੀ ਕਰ ਸਕਦੇ ਹਾਂ। ਜਿੱਧਰ ਨੂੰ ਇਹ ਤੁਰ ਪੈਣ, ਇਹ ਫਿਰ ਪਾਸੇ ਪਲਟ ਦਿੰਦੇ ਆ। ਇਹ ਜਿਹੜਾ ਨੌਜਵਾਨ ਵਰਗ ਆ, ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਦਿੰਦਾ ਰਹੇ, ਪਿੰਡ ਸਹਿਯੋਗ ਦਿੰਦਾ ਰਹੇ, ਅਸੀਂ ਅੱਗੇ ਤੋਂ ਵੀ ਪੂਰਾ ਵੱਧ ਚੜ੍ਹ ਕੇ ਵਧੀਆ ਸੋਹਣਾ ਮੇਲਾ ਕਰਵਾਇਆ ਕਰਾਂਗੇ।
ਧੰਨ ਧੰਨ ਬਾਬਾ ਖੇਤਰਪਾਲ ਜੀ, ਜੋ ਕਿ ਸਾਲਾਨਾ ਮੇਲਾ ਚੌਥਾ ਅੱਜ ਕਰਾ ਰਹੇ ਹਾਂ ਅਸੀਂ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਸਾਰਾ ਧੰਨਵਾਦ ਹੈ ਤੇ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਆ। ਜਿਨ੍ਹਾਂ ਨੇ ਵੀ ਸੇਵਾ ਕੀਤੀ ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ। ਜਿੰਨੀਆਂ ਵੀ ਸੰਗਤਾਂ ਆਈਆਂ ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਅਸੀਂ। ਸਾਰੀ ਸੰਗਤ, ਸਾਡੀ ਕਮੇਟੀ ਤੇ ਇਹਨਾਂ ਦਾ ਵੀ ਤਹਿ ਦਿਲੋਂ ਬਾਅਦ, ਤੇ ਦੂਜੀ ਸੰਗਤ ਦਾ ਵੀ, ਜਿਹੜੇ ਮੁੰਡੇ ਹੋਰ ਵੀ ਸਾਡੇ ਨਾਲ ਜੁੜਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਅਸੀਂ। ਆਈਆਂ ਹੋਈਆਂ ਸੰਗਤਾਂ ਵਾਸਤੇ ਜੋ ਕਿ ਲੰਗਰ ਲਾਇਆ ਸੀਗਾ ਪੂੜੀਆਂ ਤੇ ਛੋਲਿਆਂ ਦਾ ਤੇ ਉਹ ਨਾਲ ਜਲੇਬੀਆਂ ਸੀ।
ਮੋਗਾ ਤੋਂ ਰਾਜਾ ਧਾਲੀਵਾਲ ਦੀ ਖਾਸ ਰਿਪੋਰਟ।